ਸਭ ਤੋਂ ਪਹਿਲਾਂ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਤੁਸੀਂ ਅੱਜ ਸਭ ਤੋਂ ਪਾਵਨ ਪਵਿੱਤਰ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਉਰੇ ਕਵਰੇਜ ਕਰਨ ਲਈ ਪਹੁੰਚੇ, ਜਿੱਥੇ ਯੁੱਧ ਨਸ਼ਿਆਂ ਵਿਰੁੱਧ ਤਹਿਤ ਜਿਹੜੀ ਵੀਡੀਸੀ ਹੈ, ਵਿਲੇਜ ਡਿਫੈਂਸ ਕਮੇਟੀਆਂ ਜਿਹੜੀਆਂ ਬਣਾਈਆਂ ਗਈਆਂ, ਅੱਜ ਉਹਨਾਂ ਦਾ ਸਹੁੰ ਚੁੱਕ ਸਮਾਗਮ ਹੋਇਆ। ਮੈਂ ਇਸ ਗੱਲ ਦੇ ਉੱਤੇ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਨਾ ਚਾਹੁੰਦਾ ਆਮ ਆਦਮੀ ਪਾਰਟੀ ਦੇ ਜਿਹੜੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਅੰਦਰ ਚੱਲ ਰਹੀ ਹੈ। ਇਹ ਪਹਿਲੀ ਸਰਕਾਰ ਹੋਊਗੀ ਜਿਹੜੀ ਟੁੱਟ ਕੇ ਨਸ਼ਿਆਂ ਨੂੰ ਪੈ ਨਿਕਲੀ ਔਰ ਜਿਹਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਸ਼ੁਰੂ ਕਰਾਈ ਹੈ ਔਰ ਜਿਹੜੀ ਕਿ ਹੁਣ ਇਸ ਸਮੇਂ ਆਪਣੇ ਉਸ ਲੈਵਲ ਤੇ ਪਹੁੰਚੀ ਹੋਈ ਹੈ ਮੁਹਿੰਮ ਕਿ ਇਕੱਤੀ ਮਈ ਤੋਂ ਪਹਿਲਾਂ ਪਹਿਲਾਂ ਅਸੀਂ ਇਹ ਵਿਲੇਜ ਡਿਫੈਂਸ ਕਮੇਟੀਆਂ ਨੂੰ ਪੂਰਾ ਐਕਟਿਵ ਕਰਕੇ ਤੇ ਆਪਾਂ ਆਪੋ ਆਪਣੇ ਪਿੰਡਾਂ ਦੀ, ਆਪੋ ਆਪਣੇ ਵਾਰਡਾਂ ਦੀ ਕਿਲਾਬੰਦੀ ਕਰਕੇ ਕਿ ਸਾਡੇ ਕੋਈ ਪਿੰਡ 'ਚ, ਸਾਡੇ ਕੋਈ ਵਾਰਡ 'ਚ ਕਿਸੇ ਵੀ ਕਿਸਮ ਦਾ ਕੋਈ ਨਸ਼ਾ ਤਸਕਰ ਜਿਹੜਾ ਨਸ਼ਾ ਵੇਚਦਾ ਹੋਵੇ ਉਹ ਵੜ ਨਾ ਸਕੇ। ਇਸ ਲਈ ਸਾਨੂੰ ਸੁਚੇਤ ਹੋਣਾ ਪਊਗਾ, ਸਾਨੂੰ ਤਿਆਰ ਹੋਣਾ ਪਊਗਾ। ਜੇ ਕੋਈ ਵੀ ਕਿਸੇ ਵੀ ਕਿਸਮ ਦਾ, ਵੈਸੇ ਤਾਂ ਇਹ ਹੁਣ ਇੰਨਾ ਡਰ ਕੇ ਨਸ਼ੇ ਦੇ ਤਸਕਰ ਇਹ ਪੰਜਾਬ ਛੱਡ ਛੱਡ ਕੇ ਭੱਜ ਰਹੇ ਨੇ, ਪਤਾ ਨਹੀਂ ਕਿੱਥੇ ਗਾਇਬ ਹੋ ਗਏ ਹੋਏ, ਪਰ ਇਹ ਕੀ ਹੈ, ਇਹ ਆਪਾਂ ਨੂੰ ਇਹਦੀ ਪਹਿਰੇਦਾਰੀ ਰੱਖਣੀ ਪਊਗੀ ਕਿ ਦੁਬਾਰਾ ਨਾ ਇਹ ਚੀਜ਼ ਪਨਪੇ। ਸੋ ਇਹਦੀ ਪਹਿਰੇਦਾਰੀ ਦੇ ਸੰਬੰਧ ਦੇ ਵਿੱਚ ਜੇ ਕੋਈ ਨਸ਼ੇ ਦਾ ਤਸਕਰ ਹੋਰ ਕਿਤੇ ਗਲਤੀ ਨਾਲ ਵੀ ਕਿਸੇ ਪਿੰਡ ਦੇ ਵਾਰਡ ਦੇ ਵਿੱਚ ਆਇਆ ਤੇ ਵਿਲੇਜ ਡਿਫੈਂਸ ਕਮੇਟੀ ਨੇ ਫੜ ਲਿਆ ਤਾਂ ਉਹਦੇ ਤੇ ਬਣਦੀ, ਕਿਉਂਕਿ ਪੂਰੇ ਪੁਲਿਸ ਪ੍ਰਸ਼ਾਸਨ ਨੂੰ ਹੁਕਮ ਜਾਰੀ ਹੋਏ ਹੋਏ ਨੇ ਕਿ ਜਿਵੇਂ ਹੀ ਵੀਡੀਸੀ ਦੇ ਕਿਸੇ ਵੀ ਮੈਂਬਰ ਦਾ, ਵੀਡੀਸੀ ਕਮੇਟੀ ਦਾ ਜੇਕਰ ਪੁਲਿਸ ਪ੍ਰਸ਼ਾਸਨ ਨੂੰ ਇੱਕ ਵੀ ਫੋਨ ਜਾਂਦਾ ਹੈ, ਹੈਲਪਲਾਈਨ ਨੰਬਰ ਤੇ ਫੋਨ ਜਾਂਦਾ ਹੈ ਕਿ ਸਾਡੇ ਉਰੇ ਕੋਈ ਨਸ਼ੇ ਦਾ ਤਸਕਰ ਉਰੇ ਪਹੁੰਚਿਆ ਸੀ, ਸਾਡੇ ਬੱਚਿਆਂ ਨੂੰ ਉਰੇ ਕੋਈ ਕਿਸੇ ਕਿਸਮ ਦਾ ਗਲਤ ਯਾਨੀ ਕਿ ਸਪਲਾਈ ਕਰਨਾ ਚਾਹੁੰਦਾ ਸੀਗਾ ਮਟੀਰੀਅਲ, ਤਾਂ ਉਹਨੂੰ ਫੜ ਕੇ ਉਹਦੇ ਤੇ ਸਖਤ ਤੋਂ ਸਖਤ, ਇੰਨੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਉਹ ਕਦੇ ਜ਼ਿੰਦਗੀ 'ਚ ਦੁਬਾਰਾ ਹਮਾਕਤ ਨਾ ਕਰੇ ਉਸ ਏਰੀਏ ਕੰਨੀ ਨੂੰ ਝਾਕਣ ਦੀ ਤੇ ਨਸ਼ੇ ਦਾ ਵਪਾਰ ਕਰੇ। ਸੋ ਇੱਕ ਵਾਰ ਤੋਂ ਫੇਰ ਅੱਜ ਠਾਠਾਂ ਮਾਰਦਾ ਇਕੱਠ, ਅੱਜ ਇਸ ਜਿਹੜਾ ਸੋਹਣ ਫਾਰਮ ਦੇ ਵਿੱਚ ਜਿਹੜੇ ਐਡਾ ਵੱਡਾ ਪੂਰੇ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਐਡਾ ਵੱਡਾ ਇਕੱਠ ਹੋਇਆ, ਇਸ ਗੱਲ ਦੇ ਉੱਤੇ ਮੈਂ ਵਿਲੇਜ ਡਿਫੈਂਸ ਕਮੇਟੀ ਦੇ ਜਿੰਨੇ ਮੈਂਬਰ ਅੱਜ ਚੱਲ ਕੇ ਆਏ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਵਲੰਟਰਲੀ ਅੱਗੇ ਆ ਕੇ ਇਸ ਗੱਲ ਦੀ ਜ਼ਿੰਮੇਵਾਰੀ ਸਮਝਦੇ ਹੋਏ ਕਿ ਪੰਜਾਬ ਸਾਡਾ, ਅਸੀਂ ਪੰਜਾਬ ਦੇ ਵਾਸੀ ਹਾਂ, ਅਸੀਂ ਪੰਜਾਬ ਨੂੰ ਪਿਆਰ ਕਰਦੇ ਹਾਂ ਔਰ ਪੰਜਾਬ ਵਸਦਾ ਵੀ ਗੁਰਾਂ ਦੇ ਨਾਂ ਤੇ ਹੈ। ਇਸ ਗੁਰੂਆਂ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਜਿੱਥੇ ਪੰਜ ਦਰਿਆ ਚੱਲਦੇ ਹੋਣ, ਉੱਥੇ ਛੇਵਾਂ ਦਰਿਆ ਨਸ਼ੇ ਦਾ ਚੱਲਣ ਦੀ ਕੋਈ ਗੁੰਜਾਇਸ਼ ਨਹੀਂ ਹੈ। ਸੋ ਇਹ ਬਿਲਕੁਲ ਨਹੀਂ ਚੱਲਣ ਦਿੱਤਾ ਜਾਊਗਾ। ਅੱਜ ਇਸ ਮੌਕੇ ਦੇ ਉੱਤੇ ਮੇਰੇ ਨਾਲ ਸਤਿਕਾਰਯੋਗ ਸਾਡੇ ਫਤਿਹਗੜ੍ਹ ਸਾਹਿਬ ਤੋਂ ਐਮਐਲਏ ਲਖਵੀਰ ਸਿੰਘ ਜੀ ਰਾਏ ਸਾਹਿਬ ਨਾਲ ਖੜੇ ਨੇ, ਬਸੀ ਪਠਾਣਾ ਤੋਂ ਐਮਐਲਏ ਰੁਪਿੰਦਰ ਸਿੰਘ ਜੀ ਹੈਪੀ ਸਾਹਿਬ ਖੜੇ ਨੇ ਤੇ ਸਾਡੇ ਅਮਲੋਹ ਤੋਂ ਐਮਐਲਏ ਗੁਰਿੰਦਰ ਸਿੰਘ ਗੈਰੀ ਵੜਿੰਗ ਜੀ ਨਾਲ ਖੜੇ ਨੇ। ਸੋ ਮੈਂ ਸਾਰੇ ਆਪਣੇ ਵਿਧਾਇਕਾਂ ਵੱਲੋਂ ਤੇ ਨਾਲ ਮੈਂ ਖੁਦ ਆਪਣੇ ਵੱਲੋਂ, ਕਿਉਂਕਿ ਇਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ ਜਿਹੜਾ ਇਹ ਬਤੌਰ ਮੋਨੀਟਰਿੰਗ ਦੇ ਤੌਰ ਤੇ ਨਸ਼ੇ ਵਿਰੁੱਧ ਜੋ ਸਾਡੀ ਕਮੇਟੀ ਬਣੀ ਹੈ ਇਹ ਮੈਂ ਦੇਖ ਰਿਹਾ। ਸੋ ਇਸ ਕਰਕੇ ਸਾਡੇ ਡਿਪਟੀ ਕਮਿਸ਼ਨਰ ਰੂਰਲ ਸੋਨਾ ਥਿੰਦ ਜੀ ਤੇ ਐਸਐਸਪੀ ਸ਼ੁਭਮ ਅਗਰਵਾਲ ਜੀ, ਪੂਰਾ ਪ੍ਰਸ਼ਾਸਨ, ਅੱਜ ਸਾਰੇ ਜਣਿਆਂ ਨੇ ਇਸ ਮੁਹਿੰਮ ਦੇ ਵਿੱਚ ਹਿੱਸਾ ਲਿੱਤਾ। ਅਸੀਂ ਆਪ ਹੀ ਸਹੁੰ ਚੁੱਕੀ ਹੈ ਕਿ ਅਸੀਂ ਇਸ ਨੂੰ ਕੋਹੜ ਨੂੰ, ਇਸ ਨੂੰ ਨਸ਼ੇ ਦੇ ਨੂੰ ਸਦਾ ਲਈ ਮੁਕਾਵਾਂਗੇ। ਸੋ ਇਸ ਲਈ ਅੱਜ ਤੁਸੀਂ ਮੀਡੀਆ ਕਰਮੀ ਉਰੇ ਪਹੁੰਚੇ ਹੋ। ਇਹ ਤੁਸੀਂ ਤਾਂ ਵੈਸੇ ਹੀ ਇਹ ਜਿਹੜਾ ਲੋਕਤੰਤਰ ਹੈ ਇਹਦਾ ਚੌਥਾ ਪਿੱਲਰ ਮੰਨੇ ਜਾਂਦੇ ਹੋ, ਚੌਥਾ ਸਤੰਭ ਮੰਨੇ ਜਾਂਦੇ ਹੋ, ਤਾਂ ਤੁਸੀਂ ਵੀ ਇੰਨਾ ਸਾਥ ਦੇ ਰਹੇ ਹੋ, ਜੁਡੀਸ਼ਰੀ ਇੰਨਾ ਸਾਥ ਦੇ ਰਹੀ ਹੈ, ਜੱਜ ਸਾਹਿਬਾਨ ਇੰਨਾ ਸਾਥ ਦੇ ਰਹੇ ਨੇ, ਕੋਰਟਾਂ ਇੰਨੀਆਂ ਸਾਥ ਦੇ ਰਹੀਆਂ। ਮੈਂ ਸਾਰਿਆਂ ਦਾ ਤਹਿ ਦਿਲ ਦੀ ਗਹਿਰਾਈ ਤੋਂ ਤੁਹਾਡਾ, ਕੋਰਟਸ ਦਾ, ਜੱਜ ਸਾਹਿਬਾਨਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਇਹ ਇਕੱਲੀ ਮੁਹਿੰਮ ਇਕੱਲੀ ਸਰਕਾਰ ਦੀ ਜਾਂ ਇਕੱਲੀ ਪ੍ਰਸ਼ਾਸਨ ਦੀ ਨਹੀਂ, ਇਹ ਸਾਨੂੰ ਜਨ ਅੰਦੋਲਨ ਬਣਾਉਣਾ ਪੈਣਾ। ਇਕੱਲੇ ਇਕੱਲੇ ਦੀ ਸਾਡੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਇਹ ਜਿਹੜੀ ਅੱਗ ਹੈ, ਇਹ ਅੱਗ ਹੈ ਜਿਹੜੀ, ਇਹਨੂੰ ਜੇ ਬੁਝਾਉਣਾ ਤਾਂ ਕਿਤੇ ਫਿਰ ਇੱਕ ਛੋਟੀ ਜਿਹੀ ਵੀ ਚੰਗਿਆਰੀ ਨਹੀਂ ਜਲਦੀ ਛੱਡਣੀ ਪੈਣੀ, ਕਿਉਂਕਿ ਇਹ ਜਿਹੜੀ ਛੋਟੀ ਜਿਹੀ ਚੰਗਿਆਰੀ ਹੈ ਫਿਰ ਕੱਲ੍ਹ ਨੂੰ ਉਹ ਫਿਰ ਭਾਂਬੜ ਬਣੇ, ਤਾਂ ਟੋਟਲੀ ਮੁਕਾਣੀ ਪਊ। ਸੋ ਬਹੁਤ ਬਹੁਤ ਧੰਨਵਾਦ।
ਕਮੇਟੀ ਮੈਂਬਰਾਂ ਦੀ ਸੁਰੱਖਿਆ ਦਾ ਕੀ ਇੰਤਜ਼ਾਮ ਕੀਤਾ ਜਾਊਗਾ?
ਬਿਲਕੁਲ, ਕਮੇਟੀ ਮੈਂਬਰਾਂ ਦੀ ਜਿਹੜੀ ਵੀ ਇਨਫੋਰਮੇਸ਼ਨ ਹੋਊ ਉਹਨੂੰ ਗੋਪਨੀय ਰੱਖਾਂਗੇ, ਸਭ ਤੋਂ ਪਹਿਲੀ ਗੱਲ। ਦੂਸਰੀ ਗੱਲ, ਜਦੋਂ ਆਵਾਮ ਇਕੱਠਾ ਹੋ ਜਾਂਦਾ ਹੈ, ਜਦੋਂ ਸੰਗਤ ਇਕੱਠੀ ਹੋ ਜਾਂਦੀ ਹੈ, ਯਾਦ ਰੱਖਿਓ ਕੋਈ ਵੱਡੇ ਤੋਂ ਵੱਡਾ ਆਪਣੇ ਆਪ ਨੂੰ ਐਡਾ ਗੁੰਡਾ ਨਹੀਂ ਜਿਹੜਾ ਆ ਕੇ ਉੱਥੇ ਕੋਈ ਕਿਸੇ ਕਿਸਮ ਦੀ ਉਹ ਕਰ ਦੇਵੇ। ਇੱਕ ਵਾਰ ਮਾੜੀ ਜਿਹੀ ਤੇ ਭਿਣਕ ਲੱਗ ਗਈ ਨਾ ਕਿ ਕਿਸੇ ਨੇ ਵੀਡੀਸੀ ਦੇ ਉੱਤੇ ਮਾੜੀ ਜਿਹੀ ਕਿਸੇ ਨੇ ਗਲਤ ਅੱਖ ਵੀ ਚੱਕੀ ਹੈ, ਯਕੀਨ ਜਾਣਿਓ ਮੁੜ ਕੇ ਜ਼ਿੰਦਗੀ ਭਰ ਉਹ ਬੰਦਾ ਪਛਤਾਊਗਾ ਕਿ ਵੀਡੀਸੀ ਕੰਨੀ ਨੂੰ ਦੇਖਣਾ ਵੀ ਕਿਵੇਂ। ਜਿੰਨੀਆਂ ਸਰਕਾਰਾਂ ਹੋਈਆਂ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਹੋਈ ਹੈ, ਚਾਹੇ ਕਾਂਗਰਸ ਦੀ ਹੋਈ ਹੈ, ਭਾਜਪਾ ਦੇ ਨਾਲ ਇਹਨਾਂ ਦਾ ਨੌ ਮਾਸ ਦਾ ਰਿਸ਼ਤਾ ਰਿਹਾ, ਇੰਨੇ ਸਾਲ ਇਹਨਾਂ ਨੇ ਭਾਈਵਾਲੀ ਨਿਭਾਈ। ਅੱਜ ਤੱਕ ਮੈਂ ਪਾਣੀਆਂ ਦੇ ਮੁੱਦੇ ਤੇ ਬੋਲਿਆ ਹੈ, ਕਿਸੇ ਨੇ ਐਡਾ ਕਲੀਅਰ ਸਟੈਂਡ ਲਿੱਤਾ ਹੈ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਲੈ ਕੇ। ਜੇ ਪਹਿਲਾਂ ਵੀ ਜਦੋਂ ਐਸਵਾਈਐਲ ਦਾ ਮੁੱਦਾ ਵੋਟਾਂ 'ਚ ਉੱਠਿਆ ਸੀ ਤਾਂ ਭਗਵੰਤ ਸਿੰਘ ਮਾਨ ਜੀ ਨੇ ਜਾ ਕੇ ਕਿਹਾ ਸੀ ਐਸਵਾਈਐਲ ਬਣਾਉਣ ਨੂੰ ਫਿਰਦੇ ਹੋ, ਸਤਲੁਜ ਤਾਂ ਬੂੰਦ ਪਾਣੀ ਦੀ ਨਹੀਂ, ਜਿਹੜੀ ਯਮੁਨਾ ਪੂਰੇ ਦੇ ਪੂਰੇ ਇਲਾਕੇ ਨੂੰ, ਦਿੱਲੀ ਨੂੰ, ਉੱਧਰ ਸਾਰੇ ਇਲਾਕਿਆਂ ਨੂੰ ਹੜਾ ਕੇ ਲੈ ਜਾਂਦੀ ਹੈ, ਤੁਸੀਂ ਐਸਵਾਈਐਲ ਬਣਾਉਣ ਦੀ ਬਜਾਏ ਵਾਈਐਸਐਲ ਬਣਾਓ, ਯਮੁਨਾ ਦਾ ਪਾਣੀ ਸਤਲੁਜ ਲਿਆ ਕੇ ਸੁੱਟੋ ਉਲਟਾ, ਤਾਂ ਜੋ ਤੁਹਾਡੇ ਵੀ ਇਲਾਕੇ ਬਚਣ, ਸਾਡੀ ਵੀ ਪਾਣੀ ਦੀ ਪੂਰਤੀ ਹੋਵੇ। ਤੇ ਭਗਵੰਤ ਸਿੰਘ ਮਾਨ ਨੇ ਜਿਨ੍ਹਾਂ ਨੇ ਇੰਨੀ ਡਟ ਕੇ ਪਾਣੀਆਂ ਦਾ ਰਾਖਾ ਬਣ ਕੇ ਸਪੋਰਟ ਕੀਤੀ ਆ। ਹੁਣ ਵੀ ਦੇਖੋ, ਜਿੰਨਾ ਬਣਦਾ ਹਰਿਆਣੇ ਦਾ ਪਾਣੀ ਸੀ, ਜਿੰਨਾ ਬਣਦਾ ਰਾਜਸਥਾਨ ਦਾ ਪਾਣੀ ਸੀ, ਇਹ ਇੱਕੀ ਮਈ ਤੱਕ ਵਰਤਣਾ ਹੁੰਦਾ ਇਹਨਾਂ ਨੇ ਹਰ ਸਾਲ। ਇੱਕੀ ਮਈ ਨੂੰ ਇਹ ਤੈਅ ਹੁੰਦਾ ਹੁੰਦਾ ਵੀ ਕਿਹਨੂੰ ਕਿੰਨੀ ਪਾਣੀ ਦੀ ਐਲੋਕੇਸ਼ਨ ਹੋਣੀ ਹੈ। ਉਹ ਤਾਂ ਮਾਰਚ ਮਹੀਨੇ 'ਚ ਵਰਤੀ ਬੈਠੇ ਨੇ ਸਾਰਾ ਪਾਣੀ। ਟੋਟਲ ਹਰਿਆਣਾ ਇੱਕ ਸੌ ਤਿੰਨ ਪਰਸੈਂਟ ਪਾਣੀ ਵਰਤੀ ਫਿਰਦਾ ਤਿੰਨ ਪਰਸੈਂਟ ਉੱਤੇ, ਰਾਜਸਥਾਨ ਇੱਕ ਸੌ ਦਸ ਪਰਸੈਂਟ ਪਾਣੀ ਵਰਤੀ ਫਿਰਦਾ ਦਸ ਪਰਸੈਂਟ ਉੱਤੇ, ਪੰਜਾਬ ਦਾ ਹਲੇ ਅਸੀਂ ਗਿਆਰਾਂ ਪਰਸੈਂਟ ਵਰਤਣਾ ਹੈ, ਹਜੇ ਅਸੀਂ ਆਪਣੇ ਰਿਜ਼ਰਵ ਕੋਟੇ 'ਚ ਰੱਖਿਆ ਹੋਇਆ। ਫਿਰ ਉੱਤੋਂ ਸਾਨੂੰ ਕਹਿੰਦੇ ਨੇ ਕਿ ਹਿਊਮੈਨਿਟੇਰੀਅਨ ਗਰਾਊਂਡ ਦੇ ਉੱਤੇ ਦੇਖੋ, ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਹੈ। ਭਾਈ ਕਨ੍ਹਈਆ ਜੀ ਨੇ ਆਪਣੇ ਜਿੱਥੇ ਉਹ ਪੱਥਰ ਪਏ ਸੀਗੇ ਲੋਕ ਚਾਹੇ ਉਹਨਾਂ ਨੇ ਇਹ ਨਹੀਂ ਦੇਖਿਆ ਸਾਡੇ ਨੇ ਕਿ ਬਗਾਨੇ ਨੇ, ਉਹਨਾਂ ਨੇ ਮਸ਼ਕ ਭਰ ਕੇ ਪਾਣੀ ਦੀ ਪਿਲਾਈ ਹੈ। ਅਸੀਂ ਜੇ ਹਰਿਆਣੇ ਨੂੰ ਪਾਣੀ ਦੀ ਜ਼ਰੂਰਤ ਸੀ ਪੀਣ ਲਈ, ਅਸੀਂ ਰੋਕਿਆ ਨਹੀਂ। ਅਸੀਂ ਪੰਤਾਲੀ ਸੌ ਕਿਊਸਿਕ ਪਾਣੀ, ਜ਼ਰੂਰਤ ਪੰਦਰਾਂ ਸੌ ਦੀ ਸੀ। ਉਹ ਕਹਿੰਦੇ ਜੀ ਸਾਡੇ ਜਾਨਵਰ ਪਿਆਸੇ ਮਰਦੇ ਨੇ, ਅਸੀਂ ਕਿਹਾ ਜਾਨਵਰਾਂ ਦੀ ਵੀ ਲੈ ਲਓ। ਉਹ ਕਹਿੰਦੇ ਜੀ ਸਾਡੇ ਤਾਂ ਅਸੀਂ ਤਾਂ ਘਰਾਂ 'ਚ ਨਹਾਉਣ ਕੰਨੀਓ ਵੀ ਔਖੇ ਹੋਏ ਆ, ਅਸੀਂ ਕਿਹਾ ਉਹਦੇ ਲਈ ਵੀ ਲੈ ਲਓ। ਪੰਦਰਾਂ ਸੌ ਦੀ ਬਜਾਏ ਅਸੀਂ ਪੰਤਾਲੀ ਸੌ ਕਿਊਸਿਕ ਪਾਣੀ ਫੇਰ ਵੀ ਇਹਨਾਂ ਨੂੰ ਦੇਤਾ। ਚਲੋ ਜੇ ਲੈਣ ਦਾ ਕੋਈ ਤਰੀਕਾ ਹੁੰਦਾ ਤਾਂ ਦੇ ਵੀ ਦਿੰਦੇ। ਇਹ ਕਿਹੜਾ ਤਰੀਕਾ ਹੈ ਕਿ ਬੀਬੀਐਮਬੀ ਦੇ ਵਿੱਚ ਸੱਠ ਪਰਸੈਂਟ ਸ਼ੇਅਰ ਸਾਡਾ ਹੈ ਪੰਜਾਬ ਵਾਸੀਆਂ ਦਾ, ਤੇ ਸਾਨੂੰ ਦਰਕਿਨਾਰ ਕਰਕੇ ਤੁਸੀਂ ਰਾਤੋਂ ਰਾਤ ਚੇਅਰਮੈਨ ਬਦਲ ਕੇ, ਡਾਇਰੈਕਟਰ ਬਦਲ ਕੇ, ਉੱਥੇ ਹਰਿਆਣੇ ਦੇ ਬੰਦੇ ਲਾ ਕੇ ਤੇ ਸਾਨੂੰ ਨਾਦਰਸ਼ਾਹੀ ਫਰਮਾਨ ਜਾਰੀ ਕਰੋ ਕਿ ਪੰਜਾਬ ਤੋਂ ਪੁੱਛਣ ਦੀ ਜ਼ਰੂਰਤ ਹੈ ਨਹੀਂ, ਤੇ ਅਸੀਂ ਫੈਸਲਾ ਕਰ ਲਿਆ ਜੀ, ਹਰਿਆਣਾ ਬੋਲ ਪਿਆ, ਰਾਜਸਥਾਨ ਬੋਲ ਪਿਆ ਜੀ ਹਰਿਆਣੇ ਦੇ ਹੱਕ 'ਚ, ਸਾਡੀ ਹੁਣ ਬਹੁਤ ਸੰਮਤੀ ਹੋ ਗਈ ਜੀ, ਚਲੋ ਜੀ ਹੁਣ ਪਾਣੀ ਛੱਡ ਦਿਓ। ਐ ਕਿਵੇਂ ਛੱਡ ਦਿਓ? ਵਾਹ ਜੀ ਵਾਹ, ਤੁਹਾਡਾ ਘਰ ਦਾ ਰਾਜ ਆ, ਪਿਓ ਵਾਲਾ ਰਾਜ ਸਮਝਿਆ ਵੀ ਜਦੋਂ ਤੁਹਾਡਾ ਜੀ ਕਰੇ ਉਦੋਂ ਪਾਣੀ ਛੱਡ ਦਿਓ। ਇਹ ਨਹੀਂ ਪਾਣੀ ਛੱਡਿਆ ਜਾਊਗਾ। ਪੰਜਾਬ ਦੇ ਪਾਣੀਆਂ ਦੇ ਉੱਤੇ ਜਿੱਦਾਂ ਡਟ ਕੇ ਸਟੈਂਡ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦਿੱਤਾ, ਮੈਂ ਇਸ ਗੱਲ ਦੀ ਜਿੰਨੀ ਤਾਰੀਫ ਕਰਾਂ ਉਨੀ ਥੋੜੀ। ਔਰ ਅੱਜ ਪੰਜਾਬ ਦੇ ਬੱਚੇ ਬੱਚੇ ਨੂੰ ਇਹ ਗੱਲ ਕਲੀਅਰ ਹੋ ਚੁੱਕੀ ਹੈ, ਬੱਚੇ ਬੱਚੇ ਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਪਾਣੀਆਂ ਦਾ ਮਸਲਾ ਕਿਹਨਾਂ ਨੇ ਉਲਝਾਇਆ ਹੋਇਆ ਸੀ ਤੇ ਕਿਹੜੇ ਸੁਲਝਾਉਣ ਲੱਗੇ ਹੋਏ ਨੇ। ਸੋ ਇਸ ਕਰਕੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਮੈਨੂੰ ਮਾਣ ਆ ਅਸੀਂ ਉਸ ਸਰਕਾਰ ਦਾ ਹਿੱਸਾ ਹੈ ਜਿਹੜੇ ਪੰਜਾਬ ਦੇ ਬੁਨਿਆਦੀ ਮੁੱਦਿਆਂ ਦੇ ਉੱਤੇ, ਚਾਹੇ ਐਜੂਕੇਸ਼ਨ ਦਾ ਹੋਵੇ, ਚਾਹੇ ਸਿਹਤ ਦਾ ਹੋਵੇ, ਚਾਹੇ ਬਿਜਲੀ ਦਾ ਹੋਵੇ, ਚਾਹੇ ਖੇਤਾਂ 'ਚ ਪਾਣੀ ਦਾ, ਆਪਣੇ ਮੂੰਹੋਂ ਮੰਨਦੇ ਆ ਸਾਰੇ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ, ਅਸੀਂ ਵੀਹ ਪੈਸੇ ਪਾਣੀ ਸਿਰਫ ਨਹਿਰੀ ਪਾਣੀ ਵਰਤ ਸਕਦੇ ਸੀ, ਸਿਰਫ ਵੀਹ ਪੈਸੇ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਇਕਾਹਠ ਪੈਸੇ ਪਾਣੀ ਅਸੀਂ ਪੰਜਾਬ ਦੀ ਖੇਤੀ ਲਈ ਨਹਿਰੀ ਪਾਣੀ ਵਰਤਣਾ ਸ਼ੁਰੂ ਕਰਤਾ। ਕਿਹਨੇ ਨਹਿਰਾਂ ਪੱਕੀਆਂ ਕਰਾਈਆਂ? ਭਗਵੰਤ ਸਿੰਘ ਮਾਨ ਜੀ ਨੇ। ਕਿਹਨੇ ਮਾਈਨਰਾਂ ਪੱਕੀਆਂ ਕਰਾਈਆਂ? ਭਗਵੰਤ ਸਿੰਘ ਮਾਨ ਜੀ ਨੇ। ਕਿਹਨੇ ਸੂਏ ਪੱਕੇ ਕਰਵਾਏ? ਭਗਵੰਤ ਸਿੰਘ ਮਾਨ ਜੀ ਨੇ। ਕਿਹਨੇ ਖਾਲਾਂ ਤੱਕ ਪਾਣੀ ਪਹੁੰਚਦਾ ਕੀਤਾ? ਭਗਵੰਤ ਸਿੰਘ ਮਾਨ ਜੀ ਨੇ। ਔਰ ਸਾਡਾ ਇਹ ਵਾਅਦਾ ਹੈ, ਪਰਮਾਤਮਾ ਨੇ ਜੇ ਸਾਥ ਦਿੱਤਾ, ਏਦਾਂ ਹੀ ਕਿਰਪਾ ਰੱਖੀ, ਅਸੀਂ ਸੌ ਪਰਸੈਂਟ ਪੰਜਾਬ ਦਾ ਜਿਹੜਾ ਪਾਣੀ ਹੈ, ਸੌ ਪਰਸੈਂਟ ਪਾਣੀ ਆਉਣ ਵਾਲੇ ਦੋ ਸਾਲਾਂ 'ਚ ਤੁਹਾਨੂੰ ਪੰਜਾਬ ਦੀ ਖੇਤੀ ਲਈ ਯੂਟਿਲਾਈਜ਼ ਕਰਕੇ ਦਿਖਾਵਾਂਗੇ।